ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ 'ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਆ। ਵੀਰ ਨੇ ਦੋ ਵੈੜਾਂ ਸੇਲ ਕਰਨੀਆਂ ਟੌਪ ਦੀਆਂ, ਇੱਕ ਗੱਬਣ ਤੇ ਇੱਕ ਤੋਕੜ ਗੱਬਣ। ਚੰਗੇ ਰਿਕਾਰਡ ਆ, ਵੀਰ ਤੋਂ ਡਿਟੇਲ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਹਰ ਵਾਰ ਦੀ ਤਰ੍ਹਾਂ ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸੋਏ ਪਸ਼ੂ ਨੂੰ ਦੋ ਟਾਈਮ ਚੋ ਕੇ ਤੇ ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਸ਼ੇਅਰ ਕਰ ਦਿਆ ਕਰੋ, ਬੈਲ ਆਈਕਨ ਦਬਾ ਲਿਆ ਕਰੋ ਤਾਂ ਜੋ ਹਰ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ। ਆਪਾਂ ਵੀਡੀਓ ਹਰ ਲੈ ਕੇ ਆਉਂਦੇ ਆ, ਆਪਾਂ ਡੰਗਰਾਂ ਦੀ ਵੀਡੀਓ YouTube ਤੇ ਵੀ ਪਾਉਂਦੇ ਆ, Facebook ਤੇ ਵੀ ਪਾਉਂਦੇ ਆ। ਵੀਡੀਓ ਸ਼ੇਅਰ ਕਰ ਦਿਆ ਕਰੋ ਜੀ। ਤੁਸੀਂ ਸ਼ੇਅਰ ਨਹੀਂ ਰੁਕਣ ਦੇਣੇ ਤੇ ਆਪਾਂ ਡੰਗਰ ਨਹੀਂ ਮੁੱਕਣ ਦੇਣੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ ਤੇ ਇਹਨਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ ਵਧੀਆ, ਠੀਕ ਠਾਕ।
ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਪਹੂ ਦੋ ਆ ਜੀ।
ਠੀਕ ਆ ਜੀ, ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਠੀਕ ਹੈ ਜੀ ਭਾਜੀ। ਸਤਿ ਸ੍ਰੀ ਅਕਾਲ ਉਹਨਾਂ ਵੀਰਾਂ ਭਰਾਵਾਂ ਨੂੰ, ਛੋਟਿਆਂ ਨੂੰ, ਵੱਡਿਆਂ ਨੂੰ, ਜਿੰਨੇ YouTube ਨੂੰ ਸਾਨੂੰ ਪਿਆਰ ਕਰਦੇ ਆ, ਜਿਹੜੇ ਬਾਹਰ ਵੀ ਆ ਵੀਰ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਠੀਕ ਆ ਜੀ।
ਨਾਮ ਮੇਰਾ ਸੋਨੀ ਆ, ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਜੀ।
ਰਈਆ ਵੀ 4 ਕਿਲੋਮੀਟਰ ਆ ਤੇ ਖਿਲਚੀਆਂ ਸ਼ਹਿਰ ਪੈਂਦਾ, ਉਹ ਵੀ 2 ਕਿਲੋਮੀਟਰ ਆ।
ਠੀਕ ਹੈ ਜੀ, ਫੋਨ ਨੰਬਰ ਦੱਸ ਦਿਓ ਜੀ।
9815547787।
ਕਾਫੀ ਦਿਨਾਂ ਬਾਅਦ ਹੀ ਵੀਡੀਓ ਪਈ ਆ।
ਝੋਨੇ ਦੇ ਵਿੱਚ ਰੁੱਝੇ ਆ ਵੀਰ, ਉਹਦਾ ਕਰਕੇ ਫਿਰ ਨਹੀਂ ਪਈ, ਬਾਹਰ ਅੰਦਰ ਗਏ ਨਹੀਂ।
ਠੀਕ ਆ। ਖਰੀਦਣ ਵਾਲੇ ਨੇ ਤਾਂ ਫੋਨ ਕਰਨਾ ਕਰਨਾ, ਵੇਚਣ ਵਾਲਾ ਵੀ ਕਰ ਲਿਆ ਨਾ।
ਹਾਂਜੀ ਹਾਂਜੀ, ਖਰੀਦਣ ਵਾਲੇ ਵੀਰ ਕਰਦੇ ਰਹੇ ਆ, ਨਹੀਂ ਉਹਨਾਂ ਕੋਲ ਮਾਫੀ ਚਾਹੁੰਦੇ ਆ।
ਹਾਂ,
ਪਹੁੰਚਿਆ ਨਹੀਂ ਗਿਆ ਕਈਆਂ ਕੋ ਵੀਰਾਂ ਕੋ।
ਜੀ।
ਮਤਲਬ ਕਈ ਵਾਰੀ ਵੀਰ ਫੋਨ ਕਰਦੇ ਆ ਵੀ ਉਹ ਝੋਨੇ ਲਵਾਈ ਕਰਕੇ ਨਹੀਂ ਪਹੁੰਚਿਆ ਗਿਆ, ਪਰਸੋਂ ਹੀ ਫ੍ਰੀ ਹੋਏ ਆ ਤੇ ਅੱਜ ਆਪਾਂ ਨੂੰ ਨੇ ਪੇਸ਼ ਕਰਦੇ ਆ।
ਜੀ। ਹੁਣ ਹੋ ਸਕਦਾ ਵੀ ਹਰ ਤੀਜੇ ਦਿਨ, ਚੌਥੇ ਦਿਨ।
ਇਹ ਤਾਂ ਭਰਾਵਾਂ ਦੇ ਸਿਰ ਤੇ ਹੀ ਆ, ਜਿਹੜੇ ਵੇਚਣ ਵਾਲੇ ਵੀ ਜੇ ਵੀਰ ਫੋਨ ਕਰ ਲਿਆ ਕਰਨਗੇ।
ਜੀ। ਜੀ।
ਤੇ ਕਈ ਵੀਰ ਵੀਡੀਓ ਵੇਖ ਕੇ ਫੋਨ ਕਰਦੇ ਆ।
ਹਾਂਜੀ, ਇਹ ਵੀ ਵੀਡੀਓ ਵੇਖ ਕੇ ਫੋਨ ਕੀਤਾ ਸੀ ਤੇ ਵੈੜਾਂ ਲਿਆਂਦੀਆਂ ਤੁਸੀਂ।
ਇੱਕ ਹਾਂਜੀ ਹਾਂਜੀ ਹਾਂਜੀ।
ਠੀਕ ਆ।
ਤੇ ਹੋਰ ਵੀ ਸਵੇਰੇ ਸ਼ਾਇਦ ਮੱਝ ਦਾ ਵੀ ਕਿਸੇ ਵੀਰ ਨੇ ਕੀਤਾ ਫੋਨ, ਤੇ ਲਿਆਵਾਂਗੇ।
ਠੀਕ ਆ। ਠੀਕ ਆ ਜੀ।
ਤੇ ਬਾਕੀ ਆਪਾਂ ਕੋਲ ਇੱਕ ਤੋਕੜ ਗੱਭਣ ਆ ਤੇ ਇੱਕ ਆਪਾਂ ਕੋਲ ਮੰਨ ਲਓ ਵੀ ਦਿਨ 5-7 ਰਹਿੰਦੇ ਆ ਸੂਣ ਚ।
ਜੀ। ਹਾਂਜੀ।
ਤੇ ਬੇਨਤੀ ਹੱਥ ਜੋੜ ਕੇ ਆ,
ਹਾਂਜੀ।
ਚੈੱਕ ਕਰਕੇ ਤਸੱਲੀ ਕਰਕੇ ਆਪਣੀ ਕਰੋ। ਮੰਨ ਲਓ ਵੀ ਜਿੰਨੇ ਵੀ ਵੀਰ ਨੇ ਖਰੀਦਣੀ ਆ, ਟਾਈਮ ਕੱਢ ਲਿਆ ਕਰੋ।
ਕਿਸੇ ਵੀ ਵੀਡੀਓ ਤੋਂ, ਇਹ ਨਹੀਂ ਕਿ ਸਾਡੇ Bhinder dairy farm ਕੱਲਾ ਨਹੀਂ, ਬਾਕੀ ਵੀ ਚੈਨਲ ਬਹੁਤ ਆ।
ਕਿਸੇ ਵੀ ਵੀਡੀਓ ਤੋਂ ਬੇਨਤੀ ਆ ਹੱਥ ਜੋੜ ਕੇ। ਬਾਕੀ ਵੀ ਚੈਨਲ ਵੀਰ ਮੰਨ ਲਓ ਚਲੋ ਵਧੀਆ ਕੰਮ ਕਰਦੇ ਆ, ਕੋਈ ਵੀ ਆ, ਪਰ ਇਹ ਬੇਨਤੀ ਇਹੋ ਹੀ ਹੱਥ ਜੋੜ ਕੇ ਤਸੱਲੀ ਤੁਹਾਡਾ ਮੰਨ ਲਓ ਫਰਜ਼ ਬਣਦਾ ਵਾ, ਪੈਸੇ ਤੁਸੀਂ ਪੈਸੇ ਖਰਚਣੇ ਆ, ਕਿਉਂ ਵੀ ਫੇਰ ਜੀ ਆਪਾਂ ਮੰਨ ਲਓ ਕਿੰਤੂ ਪਰੰਤੂ ਕਰਨਾ, ਬੇਨਤੀ ਆ, ਬੇਨਤੀ ਨੂੰ ਮੰਨ ਲਓ ਸਮਝਿਓ ਇਹ।
ਵੀ ਤਸੱਲੀ ਘਰ ਜਾ ਕੇ ਕਰ ਲਿਆ ਕਰੋ। ਹਾਂ ਜੀ, ਠੀਕ ਆ ਜੀ,
ਹਰ ਵਾਰ ਇਹ ਵੀ ਅਸੀਂ ਬੇਨਤੀ ਕਰਦੇ ਆ ਤੇ ਅਸੀਂ ਆਪਣੇ ਅੱਡੇ ਤੋਂ ਵੀ ਇਹ ਬੇਨਤੀ ਕਰਦੇ ਆ ਵੀ ਹੱਥ ਜੋੜ ਕੇ ਬੇਨਤੀ ਆ।
ਠੀਕ। ਕੱਦ ਚੈੱਕ ਕਰਾ ਦਈਏ ਵੈੜ ਦੇ ਕੋਲ ਭਾਜੀ, ਖਲੋ ਜਾਓ ਇੱਕ ਵਾਰ, ਥੋੜਾ ਜਿਹਾ ਆਪਾਂ ਚੈੱਕ ਕਰਾ ਦਈਏ। ਮੋਢੇ ਤੱਕ ਵੀਰ ਦੇ ਆਉਂਦੀ ਆ ਵੈੜ। ਸੂਆ ਭਾਜੀ ਕਿੰਨਵਾਂ ਇਹਦਾ?
ਸੂਆ ਭਾਜੀ ਦੂਜਾ ਬਾਈ,
ਦੂਜਾ ਸੂਆ। ਦਿਨ ਕਿੰਨੇ ਲੈ ਜਾਊਗੀ?
ਦਿਨ ਵੀਰ ਨੇ 15 ਤਰੀਕ ਨੂੰ ਦਿਨ ਕਿਹਾ ਵਾ ਵੀ ਪੂਰੇ ਹੋਣੇ ਆ।
ਠੀਕ ਆ ਵੀ 15 ਤਰੀਕ ਨੂੰ ਪੂਰੇ ਹੁੰਦੇ ਆ।
ਕੁਛ ਚੀਜ਼ਾਂ ਰੱਬ ਦੇ ਹੱਥ ਵਾਸਾ, ਢਿੱਲਾਂ ਬਹੁਤ ਆ।
ਤੇ ਬਾਕੀ ਢਿੱਲਾਂ ਦਿਖਾ ਦਈਏ।
ਵੇਖੋ ਜੀ
ਆ ਥਣ ਵੇਖੀਏ, ਥਣਾਂ ਦਾ ਪੂਰਾ ਗੈਪ ਵੀ ਚੰਗਾ ਅਗਲੇ ਥਣਾਂ ਦਾ।
ਆ ਕਿੱਥੇ ਜਾਣੀ ਆ।
ਬਾਕੀ ਜਿੱਦਣ ਭਰ ਗਈ ਪਿਛਲੇ ਥਣਾਂ ਦਾ ਵੀ ਗੈਪ ਚੰਗਾ ਬਣ ਜਾਊਗਾ। ਤੇ ਕੱਦ ਕਾਠ ਪੱਖੋਂ ਆਪਾਂ ਦੇਖ ਸਕਦੇ ਹਾਂ ਬਹੁਤ ਵੱਡੀ ਆ।
ਦੂਜਾ ਸੂਆ ਤੇ ਵੀਰ ਨੇ ਪਹਿਲੇ ਸੂਏ ਦੀ 32 ਲੀਟਰ ਕਿਹਾ ਵਾ, ਆਪਾਂ ਨੀ ਕਿਸੇ ਨੂੰ 32 ਕਹਿਣਾ।
ਠੀਕ ਆ,
ਇਹ ਅਗਲੇ ਦੀ ਚੋਣ ਆ, ਸਾਂਭ ਆ, ਇਹ 20 ਵਿੱਚ ਵਾਜੇ ਤੇ ਇਹ 35 ਵਿੱਚ ਵਾਜੇ ਪਾਏ ਦਾ।
ਜਿੰਨਾ ਪਾ ਲੂਗਾ ਬਾਕੀ ਪਾਏ ਦਾ।
ਕਿਉਂ ਵੀ ਬਾਅਦ ਚ ਵੀਰ ਕਹਿਣਗੇ ਵੀ ਤੂੰ 32 ਕਿਹਾ ਹੈ, ਵੀ ਵੀਰਾਂ ਦਾ ਪਿਛਲੇ ਸੂਏ ਵੀਰ ਦੀ ਸਾਂਭ ਵੀ ਚੰਗੀ ਹੋ ਸਕਦੀ, ਹੋ ਸਕਦਾ ਕੋਈ ਵੀਰ ਟੱਕਰ ਜੇ ਉਹਦੇ ਨਾਲੋਂ ਚੰਗੀ ਕਰਦੇ, ਪਰ ਜਿਹੜੇ ਵੀਰ ਕੋਲ ਲਿਆਂਦੀ ਆ ਟੌਪ ਦੇ ਡੰਗਰ ਆ, ਸਿਰੇ ਤੋਂ ਸਿਰਾ ਹੀ ਮੰਨ ਲਓ।
ਠੀਕ ਆ। ਹਾਂ, ਜਿੱਦਾਂ ਇੱਕ ਵੀਰ ਕਹਿੰਦਾ ਵੀ ਮੈਂ 2 ਮਹੀਨੇ ਕੱਚੀ ਵੈੜ ਲੈ ਲਈ, ਵੀ ਉਹਨੂੰ 6 ਬੋਰੇ ਝਾੜ ਤੇ ਮੈਂ ਵੰਡ ਤੇ, ਕਹਿੰਦਾ 55 ਲੀਟਰ ਦੁੱਧ ਚਵਾਉਣ ਡਈ ਆ।
ਹਾਂਜੀ ਠੀਕ ਆ।
ਉਹ ਵੀਰ ਨਾਲ ਅੱਜ ਹੀ ਫੋਨ ਤੇ ਗੱਲ ਹੋਈ ਆ, ਉਹਨੇ ਦੱਸਿਆ ਕਿ ਕਹਿੰਦਾ ਵੀ ਮੈਂ ਸਾਂਭਤੀ ਤੇ 55 ਲੀਟਰ ਚਵਾਉਣ ਡਈ ਆ।
ਬਾਕੀ ਚਲੋ ਜਾਣੇ ਜਾਣੇ ਆਪਣੇ ਭੈਣ ਭਰਾਵਾਂ ਦੇ ਆ ਤੇ ਅਸੀਂ ਵੀ ਭੈਣ ਭਰਾਵਾਂ ਤੋਂ ਹੀ ਲਿਆਂਦੇ ਹੁੰਦੇ ਆ।
ਠੀਕ ਆ,
ਤੇ ਵੈੜ ਮੰਨ ਲਓ ਵੀ ਵੇਖ ਕੇ ਭੁੱਖ ਲੈਂਦੀ ਆ, ਜਿਹੜਾ ਵੀਰ ਲਾਗੇ ਆਊਗਾ ਨਾ ਉਹਨੂੰ ਪਤਾ ਲੱਗੂਗਾ ਵੀ ਵੈੜ ਦੀਦੀ ਆ।
ਹਾਂਜੀ,
ਮੰਨ ਲਓ ਵੀਡੀਓ ਤੇ ਕਈ ਵਾਰ ਡੰਗਰ ਲੱਗਦਾ ਵਾ ਫਰਕ, ਛੋਟਾ ਦੱਸਦਾ ਵਾ, ਪਰ ਦਿਖੂਗੀ।
ਛੋਟਾ ਦਿਖਦਾ ਵਾ ਤੇ। ਠੀਕ ਆ,
ਸਾਡੇ ਕੋਲ ਆ ਵੈੜ ਥੋੜੇ ਦਿਨ ਪਹਿਲਾਂ ਦੀ ਆ, ਸਾਨੂੰ ਇਉਂ ਲੱਗਦੀ ਵੀ ਇਹ ਵੈੜ ਵੱਡੀ ਆ, ਪਰ ਹੁਣ ਜੇ ਵੇਖੀਏ ਤੇ ਉਹ ਕੁਛ ਵੀ ਨਹੀਂ ਦੀਦੀ,
ਹਾਂਜੀ ਜੀ, ਇਹ ਇਹਦੇ ਨਾਲੋਂ ਵੱਡੀ ਜੀ। ਜੀ ਜੀ, ਉਹ ਨਿੱਕੀ ਜਿਹੀ ਲੱਗਦੀ ਇਹਦੇ ਲਾਗੇ।
ਉਹ ਨਿੱਕੀ ਜਿਹੀ ਆ, ਹੈ ਛਿੱਗੀ ਆ,
ਤੋਰੀਏ ਵੀਰ ਜੀ ਖੋਲ ਕੇ। ਠੀਕ ਆ, ਮੂੰਹ ਤੋਂ 6 ਦੰਦ।
ਮੂੰਹ ਤੋਂ ਛੇ ਦੰਦ।
ਠੀਕ ਆ,
ਤੇ ਬਾਕੀ ਵੀਰ ਨੇ ਆਪਣੀ ਕਿਸੇ ਨੇ ਵੀ ਸਮਝ ਨਾ ਲੈਣੀ ਆ, ਮੰਨ ਲਾ ਦੁੱਧ ਆਪਣੇ ਨਰਖ ਪਰਖ, ਕਿਉਂ ਵੀ ਘਰ ਵਾਲਿਆਂ ਨੇ ਤੇ ਦੱਸਣਾ ਹੁੰਦਾ ਵਾ ਤੇ ਅਸੀਂ ਵੀ ਘਰਦਿਆਂ ਦਾ ਦੱਸਣਾ ਹੁੰਦਾ ਵਾ ਜੋ ਕਹਿੰਦੇ ਆ ਵੀਰ।
ਹਾਂਜੀ, ਠੀਕ ਆ। ਤੇ ਬਾਕੀ ਚਾਲ ਚੈੱਕ ਕਰੋ ਵੀ ਘੋੜਿਆਂ ਵਾਲੀ ਚਾਲ ਆ ਵੈੜ ਦੀ, ਕਰੋ ਚੈੱਕ ਵੀਰੋ। ਆਹ ਵੇਖੋ,
ਬਾਕੀ ਇਹ ਨਹੀਂ ਆ ਠੰਡੀ ਐ,
ਆਹ ਚੈੱਕ ਕਰੋ ਫੇਸ ਕੁਆਲਿਟੀ, ਕੱਦ ਚੈੱਕ ਕਰ ਲਓ। ਆਹ ਵੇਖੋ, ਆਪਾਂ ਉਤੋਂ ਵੀਰ ਨੇ ਫੁਲਕਾਰੀ ਦਿੱਤੀ, ਉਹ ਵੀ ਲਾਹ ਕੇ ਦਿਖਾ ਦਾਂਗੇ ਇੱਕ ਵਾਰ। ਆਹ ਵੇਖੋ ਜੀ,
ਇੱਕ ਇਹ ਨਹੀਂ ਆ ਵੀ ਉੱਥੇ ਹੀ ਠੰਡੀ ਧੀਰੀ ਆ, ਜਿੱਦਾਂ ਮਰਜੀ।
ਬਿਲਕੁਲ ਠੰਡੀ ਧੀਰੀ ਆ। ਲੈ ਵੀਰ ਜੀ ਇੱਕ ਲੰਮੀ ਤੋਰ ਦੇ ਇੱਕ। ਆਹ ਵੇਖੋ, ਕੱਦ ਚੈੱਕ ਕਰੋ, ਬਹੁਤ ਹੀ ਵੱਡੀ ਆ ਜੀ, ਕੁਆਲਿਟੀ ਪੂਰੀ ਵਧੀਆ।
ਘੋੜਿਆਂ ਵਾਲੀ ਚਾਲ ਆ, ਘੋੜਿਆਂ ਵਾਲੀ।
ਆ ਜਾ ਵੀਰ। ਕੱਦ ਕਾਠ ਵੇਖ ਲਓ ਜੀ, ਬਹੁਤ ਚੰਗਾ ਵਾ, ਸੁਨੱਖੀ ਆ ਪੂਰੀ, ਐ ਕਾਇਮ ਆ ਜੀ। ਬਾਕੀ ਹਾਲੇ ਜੀ ਨਹੀਂ ਲਾਇਆ, ਵੀਰ ਕੋਲ ਆਈ ਆ। ਆ ਵੇਖੋ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ, ਢਿੱਲਾਂ ਵੀ ਕਾਫੀ ਅਜੇ ਹਵਾਨੇ ਦੇ ਵਿੱਚ। ਆ ਵੇਖੋ ਜੀ, ਥਣ ਦਾ ਪੂਰਾ ਫੁੱਟ ਦਾ ਗੈਪ ਆ ਜੀ, ਚੈੱਕ ਕਰੋ।
ਪੂਰਾ ਗੈਬ ਆ।
ਆ ਵੇਖੋ,
ਤੇ ਬਾਕੀ ਇਹ ਵੀ ਐ ਠੰਡੀ ਧੀਰੀ ਆ, ਕੋਈ ਗੱਲ ਹੀ ਨਹੀਂ, ਜਿੱਦਾਂ ਮਰਜੀ ਤਾਂ ਪੂਰਾ ਮੁੱਠ ਦੀ ਚਵਾਈ ਵਾਲਾ ਇੱਕ ਨਾ ਆਪਾਂ
ਆ ਵੇਖੋ, ਪੂਰਾ ਐ ਸੋਹਣਾ ਥਣ ਲੱਗਾ। ਆ ਲਾ ਦੇ ਵੀਰ ਇੱਕ ਰਾ ਮੜੀ ਜੀ। ਆ ਵੇਖੋ।
ਇਹ ਨਹੀਂ ਆ ਵੀ ਲੱਸਾ ਪਾਉਂਦੇ ਆ।
ਹਾਂਜੀ
ਅੱਜ ਹੀ ਆਈ ਆ, ਅਜੇ ਵੈੜ ਨੇ ਥੋੜਾ ਜੀਜੂ ਨਹੀਂ ਲਾਇਆ, ਪੱਠੇ ਨਹੀਂ ਚੁੱਕੇ।
ਹਾਂਜੀ, ਠੀਕ ਆ।
ਤੇ ਜਿਹੜਾ ਵੀਰ ਆਊਗਾ, ਲਾਗੇ ਆਊਗਾ, ਉਹਨੂੰ ਹੋਰ ਸੋਹਣੀ ਲੱਗੂਗੀ।
ਬਾਕੀ ਇਹ ਆ ਵੀ ਜਦੋਂ ਪੱਠੇ ਪੁੱਠੇ ਚੁੱਕ ਲਏ, ਕੁੱਖ ਭਰ ਲਈ ਤੇ ਹੋਰ ਕਾਇਮ ਲੱਗੂਗੀ ਹਨਾ।
ਤੇ ਬਾਕੀ ਇਹ ਨਹੀਂ ਆ ਵੀ ਕੋਈ ਲਸ਼ੂ ਲਸ਼ੂ ਕਰਦੀ ਆ, ਮੰਨ ਲਓ ਠੰਡੇ ਸੁਭਾਅ ਵਾਲੀ ਆ।
ਪਟਾ ਹੀ ਪਾਇਆ ਵਾ, ਉਦਾਂ ਰੱਸੀ ਪਾਈ ਤੁਸੀਂ। ਇੱਕ ਰਾ ਮਾੜਾ ਫੇਸ ਘੁਮਾਓ ਇਹਦਾ। ਆਹ ਵੇਖੋ ਜੀ, ਉਦਾਂ ਮਾੜੀ ਜਿਹੀ ਰੱਸੀ ਨਾਲ ਬੱਧੀ ਆ, ਇਹ ਨਹੀਂ ਕਿ ਸੰਗਲ ਪਾਇਆ ਇਹਨੂੰ। ਕੁਆਲਿਟੀ ਤੁਸੀਂ ਆਪ ਵੇਖ ਲਓ ਜੀ। ਹਾਂਜੀ ਵੀਰ ਜੀ, ਦੱਸੋ ਫੇ।
ਜੇ ਤੇ ਵੈੜ ਤਿਆਰ ਹੁੰਦੀ ਇਦਾਂ ਦੀਆਂ ਵੈੜਾਂ ਤੇ ਹੁਣ ਜੇ ਵੱਡੇ ਫਾਰਮਾਂ ਦਾ ਜਾਂ ਸ਼ੈੱਡ ਵਾਲਿਆਂ ਦਾ ਹਿਸਾਬ ਲਾਈਏ ਤੇ ਉਹਨਾਂ ਵੀਰਾਂ ਤੇ 1.5 ਲੱਖ ਰੁਪਈਆ ਕਰਨਾ,
ਹਾਂਜੀ, ਠੀਕ ਆ। ਤੇ ਤੁਸੀਂ ਦੱਸੋ ਕਿੰਨਾ ਕਰਨਾ ਜੀ?
1.25 ਲੱਖ ਕਰ ਦਈਏ ਜੀ।
ਨਹੀਂ, ਜਾਇਜ਼ ਜਿਹਾ ਕਰੋ, ਇਹ ਨਾ ਮੈਂ ਮੁੜ ਕੇ ਤੁਸੀਂ 1.25 ਲੱਖ ਕਰ ਦੋ, ਫੇਰ ਮੈਨੂੰ ਲਾਮੇ ਦੇਈ ਜਾਣੇ, ਵੀਰ ਜੀ ਸਾਨੂੰ ਫੋਨ ਨਹੀਂ ਕੋਈ ਆਇਆ।
ਜੇ ਤੇ ਵੈੜ ਪੂਰੀ ਤਿਆਰ
ਫੋਨ ਭਾਵੇਂ ਤੁਹਾਨੂੰ 50 ਆਏ ਹੋਣ, ਤੁਹਾਡਾ ਮੁੱਲ ਹੀ ਨਾ ਬਣਿਆ ਹੋਵੇ ਕਿਸੇ ਨਾਲ ਮੁੜ ਕੇ।
ਜਿਹੜਾ ਫੋਨ ਤੇ ਬੜੇ ਆ ਜਾਂਦੇ ਆ, ਫੇਰ ਕਈ ਵਾਰੀ ਮੁੱਲ ਹੀ ਨਹੀਂ ਬਣਦਾ, ਕਈ ਵਾਰੀ ਬੰਦੇ ਆਪ ਮਹਿੰਗੀ ਲਈ ਹੁੰਦੀ ਆ, ਇਹ ਵੀ ਫਰਕ ਪੈ ਜਾਂਦਾ ਵਾ।
ਹਾਂ, ਫੇਰ ਲਾਮਾ ਵੀਡੀਓ ਬਣਾਉਣ ਵਾਲੇ ਨੂੰ ਤੁਸੀਂ ਦੇਣ ਲੱਗ ਜਾਂਦੇ ਵੀ ਭਾਜੀ ਸਾਨੂੰ ਫੋਨ ਨਹੀਂ ਕੋਈ ਆਇਆ।
ਨਾ ਫੋਨ ਤੇ ਚਲੋ ਇਹ ਫੋਨ ਤੇ ਜਿਹੜਾ ਭੈਣ ਭਰਾ ਨੂੰ ਪਤਾ ਲੱਗੇ, ਅਗਲਾ ਕਹਿੰਦਾ ਵੀ ਲਾਵਾਂ ਫੋਨ। ਚੱਲ 1.15 ਦੀ ਵੀਰ ਦੇ ਦਈਏ,
ਹਾਂ, ਛੋੜ ਦੱਸੋ ਕਿੰਨੀ ਕਰਨੀ ਆ?
1,10,000 ਰੁਪਏ ਦੀ ਮੰਨ ਲਓ ਵੀ ਵੈੜ ਦੇ ਦਾਂਗੇ।
5 ਦੀ ਜਾਣ ਦੋ,
ਨਹੀਂ ਜ਼ਿਆਦਾ ਹੋ ਜਾਣਾ, ਧੱਕਾ ਹੋ ਜਾਣਾ ਵੀਰ, ਕਿਉਂਕਿ ਇਹ ਡੰਗਰ ਮੰਨ ਲਓ ਲੱਭਣਾ ਨਹੀਂ ਆ।
ਜਾਣ ਦੇ ਉਹ 'ਚੋਂ ਭਾਵੇਂ 200 ਰੁਪਈਆ ਛੋੜ ਕਰੀ।
ਆਹ ਗੱਲ ਆ ਵੀਰ।
ਚਲੋ ਵੇਖ ਲਓ, ਬਾਕੀ ਮਰਜ਼ੀ ਹੈ ਜੀ ਤੁਹਾਡੀ।
ਚੱਲ 3000 ਛੱਡ ਦਾਂਗੇ, 1,07,000 ਦੀ।
ਠੀਕ ਆ, ਸਹੀ ਆ ਜੀ।
ਹਾਂ, ਕਿਉਂਕਿ ਇਹ ਆਪਣੀ ਸਮਝ ਨਾ ਲਵੇ, ਮੈਂ ਕਹਿਦਾ ਵੀ ਇਹ 35 ਚ ਆਉਣਾ ਵਾ, ਇਹ ਆਪਣੀ ਨਰਖ ਪਰਖ ਕਰਕੇ।
ਜੀ ਕੱਦ ਪੱਖੋਂ ਵੇਖ ਲਓ ਤੁਸੀਂ, ਬੇਲ ਵੇਖ ਲਓ,
ਹਾਂ, ਕੱਦ ਪੱਖੋਂ ਜਿੰਨਾ ਵੀਰ ਨੇ ਦੱਸਿਆ ਵਾ, ਅਸੀਂ ਆਪਣਾ ਆਈਡੀਆ ਲਾ ਕੇ ਤੇ ਲਾਇਆ ਵੀ ਚਵਾਊਗੀ, ਬਾਕੀ ਆਪੋ ਕਿਸਮਤ।
ਬਾਕੀ ਜਿੱਡਾ ਕੁ ਕੱਦ ਵਾ, ਜੇ 24-25 ਲੀਟਰ ਵੀ ਦੁੱਧ ਚਵਾਈ ਜਾਏ ਬਹੁਤ ਹੁੰਦਾ।
ਤੇ ਬਾਕੀ ਗਰਮੀਆਂ ਦਾ ਤਾਂ ਸਿਆਲ ਦਾ ਫਰਕ ਪੈਣਾ ਪੈਣਾ,
ਹਾਂਜੀ, ਬਾਕੀ ਮੌਸਮ ਆ ਮੱਛਰ ਦਾ ਵੀ ਆ।
ਮੱਛਰ ਦਾ ਵੀ ਆ।
ਹਾਂ,
ਬਾਕੀ ਇਹ ਵਾਧੇ ਦੀ ਆ, ਛਿੱਗੀ ਆ ਮੂੰਹੋਂ, 6 ਦੰਦ ਆ।
6 ਦੰਦ ਮੂੰਹ ਤੋਂ। ਹਾਂ, ਜਦੋਂ ਕੋਈ ਆਊਗਾ ਆ ਕੇ ਚੈੱਕ ਕਰ ਲੇ ਭਾਵੇਂ।
ਹਾਂ, ਆ ਕੇ ਚੈੱਕ ਕਰ ਲੈ, ਤਸੱਲੀ ਕਰ ਲੈ।
ਠੀਕ ਹੈ। ਯਾਰ ਦੂਜੇ ਨੰਬਰ ਵਾਲੀ ਦਿਖਾਈ ਹੈ ਜੀ।
ਦੂਸਰਾ ਸੂਆ,
ਇਹਦਾ ਭਾਜੀ ਸੂਆ ਕਿੰਨਵਾਂ ਜੀ?
ਇਹ ਭਾਜੀ ਸੂਆ ਲਾ ਲੇ ਕੋਈ ਦੂਜਾ, ਅਸੀਂ ਤੇ ਪਹਿਲਾ ਕਰਕੇ ਲਈ ਸੀ ਜਦੋਂ ਪਹਿਲਾ ਅਸੀਂ ਵੀ ਗਾਂਹ ਦੂਜੇ ਦੀ ਗੱਭਣਾ, ਤੇ ਆਪਾਂ ਤੀਜਾ ਕਰਕੇ ਦਿੰਨੇ ਆ, ਤੀਜਾ ਮੰਨ ਲੇ।
ਹਾਂਜੀ, ਠੀਕ ਆ। ਭਾਵੇਂ ਤੀਜਾ ਮੰਨ ਲਏ ਕੋਈ ਹਨਾ, ਵੀ ਤੀਜਾ ਸੂਣਾ ਵਾ ਹੁਣ।
ਤੇ ਹੈ ਠੰਡੀ ਆ, ਨਿਆਣਾ ਪਾ ਲਈਏ, ਨਿਆਣੇ ਤੋਂ ਬਿਨਾਂ ਕੋਈ ਗੱਲ ਹੀ ਨਹੀਂ, ਐਦਾਂ ਹੀ।
ਆਵੇ ਚੈੱਕ ਕਰੋ ਜੀ। ਆਵੇ
ਤੇ ਨਾੜ ਭਾਜੀ ਆਹ ਵੇਖਿਓ,
ਗੱਬਣ ਕਿੰਨੇ ਚਿਰ ਦੀ ਹੈ?
ਗੱਬਣ 4 ਮਹੀਨਿਆਂ ਦੇ 1 ਤਰੀਕ ਨੂੰ 4 ਮਹੀਨੇ ਹੋ ਗਏ।
ਆਹ ਵੇਖੋ ਪਾਈਪਾਂ ਲੱਗੀਆਂ,
ਆਹ ਪੈਪ ਲੱਗੋ ਜਿੱਦਾਂ ਅੱਧੀ ਦਾ ਪੈਪ ਨਹੀਂ ਆਉਂਦਾ ਹੁੰਦਾ, ਆਹ ਵੇਖੋ ਜਿਹੜੀ ਪੈਪ ਕਿੱਧਰ ਉਹ ਉਦਾਂ ਹੀ ਇੱਧਰ ਲੱਗੀ ਆ, ਅੱਧੀ ਦਾ ਉਹ ਤੇ ਅੱਧੀ ਦਾ ਇੱਕ ਦਾ ਬਣ ਗਿਆ ਏ।
ਥਣ ਵੇਖੋ, ਥਣ ਬਹੁਤ ਸੋਹਣਾ ਲੱਗਾ। ਹਾਂਜੀ, ਠੀਕ ਆ।
ਤੇ ਨਾੜਾਂ ਬਹਾਨੇ 'ਚ ਵੀ
ਇਹ ਜਰਸੀ ਕ੍ਰੋਸ ਆ।
ਇਹ ਜਰਸੀ ਕ੍ਰੋਸ,
ਠੀਕ ਆ, ਠੀਕ ਆ। ਤੇ ਦੁੱਧ ਵੀ ਮੱਝਾਂ ਵਰਗਾ ਦਾ।
ਤੇ ਦੁੱਧ ਮੱਝਾਂ ਵਰਗਾ। ਕਿਸੇ ਵੀਰ ਨੂੰ ਮੰਨ ਲਾ ਕੋਈ ਖੜਦਾ ਤਾਂ ਉਹ ਆਂਦਾ ਮੱਝ ਰੱਖੀ ਆ ਤੁਸੀਂ, ਮੈਂ ਕਿਹਾ ਨਹੀਂ ਮੱਝ ਨਹੀਂ ਆ, ਮੰਨ ਲਓ ਵੀ ਮੱਝਾਂ ਵਰਗੀ ਵੈੜ ਆ।
ਅੱਛਾ,
ਹਾਂ, ਤੇ 4 ਮਹੀਨੇ 1 ਤਰੀਕ ਨੂੰ 4 ਮਹੀਨੇ ਹੋ ਗਏ, ਪੰਜਵਾਂ ਚੱਲਣ ਡਿਆ, ਅੱਜ 8 ਤਰੀਕ ਆ।
ਠੀਕ ਆ, ਠੀਕ ਆ, ਸਹੀ ਆ। ਹਾਂ,
ਤੇ ਆਪਣੀ ਜਾਂ ਤੇ ਮੇਰੇ ਘਰੋਂ ਚੈੱਕ ਕਰਕੇ ਲੈ ਜੀ, ਆਪਾਂ ਤਸੱਲੀ ਕੀਤੀ ਚੈੱਕ ਕਰਾਈ ਆ, ਤੇ ਜਾਂ ਜਾ ਕੇ ਨਾ ਉਸੇ ਵੇਲੇ ਚੈੱਕ ਕਰਾ ਕੇ ਮੈਨੂੰ ਦੱਸ ਦੇ।
ਠੀਕ ਆ। ਨਹੀਂ, ਚੈੱਕ ਇੱਥੇ ਹੀ ਕਰਾ ਲੈ
ਇੱਥੇ ਕਰਾ ਲੇ, ਮੈਂ ਚੈੱਕ ਕਰਵਾਈ ਆ, ਜੇ ਜਾ ਕੇ ਵੀ ਚੈੱਕ ਕਰਾਣੀ ਆ ਤੇ ਉਦਣ ਹੀ ਖੜ ਕੇ ਚੈੱਕ ਕਰਾ ਕੇ ਮੈਨੂੰ ਦੱਸ।
ਨਾ, ਤਸੱਲੀ ਤੁਹਾਡੇ ਘਰੋਂ ਕਰਕੇ ਖੜੇ ਮੁੜ ਕੇ
ਹਾਂ, ਕਿਉਂ ਵੀ ਇਹ ਚੀਜ਼ ਦੇ ਲਾਮੇ ਆ ਜਾਂਦੇ ਆ, ਤੇ ਮੈਂ ਨਹੀਂ ਚਾਹੁੰਦਾ ਮੈਂ ਕੋਈ ਵੀ ਸੱਜਣ ਮਿੱਤਰ ਬਾਅਦ ਚ ਕੋਈ ਗੱਲ ਕਰੇ, ਜਾਂ ਜੇ ਤੇ ਯਕੀਨ ਆ ਤੇ ਲੈ ਜੇ, ਨਹੀਂ ਤੇ ਮੇਰੇ ਘਰੋਂ ਚੈੱਕ ਕਰਕੇ ਮੇਰੇ ਤੇ ਯਕੀਨ ਨਾ ਭਾਵੇਂ ਕਰੇ, ਚੈੱਕ ਕਰਕੇ ਜਾਂ ਜਾਂਦੇ ਆਪਣੇ ਘਰ ਚੈੱਕ ਕਰਾ।
ਜੀ। ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਜੀ ਜੇ ਤੇ ਕਮਾਂ ਤੇ ਝੱਗ ਝੁੱਗ ਵਾਲਾ ਤੇ 9 ਲੀਟਰ ਵਾਲਾ, 7 ਲੀਟਰਾਂ ਵਾਲਾ, ਹਾਂ ਲੀਟਰ ਮਾਰ ਦੇਣੇ ਆ।
ਅੱਛਾ, ਲੀਟਰ ਮਾਰਦੇ ਨੇ ਜਿਹੜੇ। ਗੱਬਣ 4 ਮਹੀਨੇ ਹੋ ਗਏ, ਪੰਜਵਾਂ ਲੱਗ ਗਿਆ।
ਤੇ ਭਾਜੀ ਜਿਹਦੇ ਕੋਲ ਲਿਆਂਦੀ ਸੀ ਉਹ ਕਹਿੰਦਾ ਤਾਜੀ ਸੂਈ ਨੇ ਮੰਨ ਲਓ ਵੀ ਦੁੱਧ 25 ਲੀਟਰ ਦਿੱਤਾ।
ਹਾਂ, ਅੱਛਾ, 25 ਲੀਟਰ ਚਵਾਇਆ।
ਹਾਂ,
ਕੱਦ ਕਾਠ ਪੱਖੋਂ ਇਹ ਵੀ ਚੰਗੀ ਵੱਡੀ।
ਅਸੀਂ ਵੀ ਘਰਾਂ ਚੋਂ ਲਿਆਂਦੀਆਂ ਹੁੰਦੀਆਂ, ਘਰਾਂ ਵਾਲੇ ਜਿੱਦਾਂ ਸਾਨੂੰ ਕਹਿ ਦਿੰਦੇ ਆ
ਬਾਕੀ ਜਿਹੜੀ ਵੈੜ ਪੰਜਵਾਂ ਚੌਥੇ ਮਹੀਨੇ ਦੇ ਵਿੱਚ 7-8 ਲੀਟਰ ਦੁੱਧ ਦੇਣ ਡਈ ਆ।
ਗਰਮੀ, ਬਾਕੀ ਕੋਈ ਵੰਡ ਨਹੀਂ ਜ਼ਿਆਦਾ, ਕਿਉਂਕਿ ਜ਼ਿਆਦਾ ਵੰਡ ਪਾਵਾਂਗੇ ਗਰਮੀ ਆ, ਤੇ ਇਹ ਨਹੀਂ ਆ ਵੀ ਉੱਥੇ ਹੀ ਇੱਥੇ ਵੀ
ਹਾਂਜੀ, ਸੱਜਰ ਨੇ ਵੀ ਚਵਾਇਆ ਹੋਊਗਾ। ਆਹ ਵੇਖੋ।
ਜਿੱਧਰੋਂ ਦੀ ਮਰਜ਼ੀ ਬਹਿ ਜਾਓ
ਤੇ ਸਵੇਰ ਦੀ ਚਵਾਈ ਵੀਰ ਜੀ ਕਿੰਨੇ ਵਜੇ ਦੀ ਆ?
ਵੀਰੇ, ਜਦੋਂ ਜਾਗ ਖੁੱਲ ਜੇ 7 ਵਜੇ, 6:30, 7:30, ਬਾਕੀ ਜਦੋਂ ਲੀਟਰ ਹੀ ਮਾਰ ਦੇਣੇ ਆ ਤਾਂ ਫਿਰ ਚਵਾਈ ਚੂਈ ਦਾ ਨਹੀਂ ਕੋਈ ਚੱਕਰ ਹੁੰਦਾ, ਤੇ ਜਦੋਂ ਆਪਾਂ ਲੀਟਰ ਹੀ ਮਾਰ ਦੇਣੇ ਆ ਦੋ ਟਾਈਮ ਚੈੱਕ ਕਰਕੇ।
ਠੀਕ ਆ। ਹਾਂ, ਠੀਕ ਆ। ਬੰਦ ਤੋਰ ਲਾ, ਮੋੜ ਦੇ ਵੀਰੇ ਨੂੰ। ਆ ਜਾ।
ਤੇ ਹੈ ਜਰਸੀ ਆ, ਮੂੰਹ ਜਰਸੀ ਦਾ ਇਹਦਾ।
ਜਰਸੀ ਵਾਲਾ ਮੂੰਹ ਆ ਤੇ ਕ੍ਰੋਸ ਆ। ਤੇ ਚਵਾਈ ਭਾਜੀ ਕਿੱਦਾਂ ਰੱਸੀ ਪਾ ਕੇ ਕਰਦੇ ਜੇ?
ਭਾਜੀ ਰੱਸੀ ਪਾ ਕੇ ਵੀ ਕਰ ਲਈ ਤੇ ਉਦਾਂ ਵੀ
ਠੀਕ ਆ। ਆ ਵੇਖੋ ਜੀ, ਕੁਆਲਿਟੀ ਚੈੱਕ ਕਰੋ।
ਰੱਸੀ ਪਾ ਕੇ ਵੀ।
ਥੋੜਾ ਹਨੇਰਾ ਹੋ ਗਿਆ, ਲੇਟ ਹੋ ਗਏ, ਕੰਮ ਪੈ ਗਿਆ ਸੀ ਕੋਈ।
ਆਹ ਵੇਖੋ, ਦੋਵੇਂ ਵੈੜਾਂ ਬਹੁਤ ਹੀ ਚੰਗੀਆਂ ਸੋਹਣੀਆਂ ਵਾ, ਕੁਆਲਿਟੀ ਵੀ ਚੰਗੀ ਆ। ਵੀਰ ਨੇ ਮੁੱਲ ਜਾਇਜ਼ ਕੀਤਾ। ਇਹਦਾ ਵੀਰ ਜੀ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ 50,000 ਕਰ ਲਈਏ।
ਸੱਜਰ ਆ ਜਾਂਦੀ ਭਾਜੀ ਇੰਨੇ ਦੀ, 50,000 ਮੱਝ ਆ ਜਾਂਦੀ ਆ, ਤੁਸੀਂ 50,000 ਦੀ ਦੇਣੀ ਜੇ।
ਭਾਜੀ ਸੱਜਰ ਤੇ ਆ ਜਾਂਦੀ ਆ ਨਾ, ਗਾਂ ਵਾਧੇ ਦੀ ਆ ਇਹ।
ਠੀਕ ਆ।
ਹਾਂ,
ਦੱਸੋ ਜਾਇਜ਼ ਜਿਹਾ।
45,000 ਚੋਂ 200 ਰੁਪਈਆ ਛੋਟ ਕਰੂੰਗਾ।
ਬਸ 200 ਹੀ ਕਰਨੀ?
200 ਹੀ ਕਰਨੀ ਹੈ।
ਠੀਕ ਆ।
ਹਾਂ,
ਤੇ ਜਿਹਨੂੰ ਪਸੰਦ ਹੋਵੇ ਫੋਨ ਉਹ ਕਰੇ ਹਨਾ,
ਹਾਂ, ਫੋਨ ਉਹ ਕਰੇ, ਵਿਕ ਜੂ ਠੀਕ ਆ, ਨਹੀਂ ਤਾਂ ਕੋਈ ਗੱਲ ਨਹੀਂ।
ਨਹੀਂ ਤਾਂ ਦੁੱਧ ਪੀ ਜਾਂਦੇ ਆ।
ਹਾਂ ਹਾਂ, ਦੁੱਧ ਪੀ ਜਾਂਦੇ ਆ।
ਠੀਕ ਆ ਜੀ।
ਹਾਂ, ਕਿਉਂਕਿ ਇਹ ਮੱਝ ਹੀ ਆ, ਬਸ ਤਸੱਲੀ ਕਰਕੇ ਦੋ ਟਾਈਮ ਜਿਹੜੀ ਆ ਮੰਨ ਲਓ ਵੀ ਸੂਣ ਵਾਲੀ ਆ, ਥਣ ਟਿੱਪ ਕੇ ਮੇਰੇ ਘਰੋਂ ਖੜਨਾ ਤੇ ਦੁੱਧ ਪਾਈਦਾ ਹੁੰਦਾ।
ਕਰ ਰਹੀ ਵੀਰ ਜੀ ਕੋਈ ਗੱਲਬਾਤ ਹੋਰ? ਆਹ ਵੇਖੋ ਜੀ, ਦੂਜੀ ਨਾਲੋਂ ਵੱਡਾ ਵਾ ਕੱਦ, ਤਕਰੀਬਨ ਫੁੱਟ ਦਾ ਹੀ ਫਰਕ।
ਮੰਨ ਲਓ ਵੀ ਜੇ ਆਪਾਂ ਉਧਰੋਂ ਵਿਖਾ ਦਈਏ ਤੇ ਇਹ ਵੈੜ ਨਹੀਂ ਦੀਦੀ, ਤੇ ਇਧਰੋਂ ਜੇ ਕੈਮਰਾ ਮਾਰਦੇ ਤਾਂ ਉਹ ਵੈੜ ਦੀਦੀ ਆ।
ਹਾਂ, ਆਹ ਵੇਖੋ, ਉਦਾਂ ਦੂਰੋਂ ਹੀ ਪਤਾ ਲੱਗਦਾ ਜਿਹੜੇ ਪਰਖੂ ਆ ਨਾ।
ਤੇ ਬਾਕੀ ਠੰਡੀਆਂ ਵਾ, ਇਹ ਨਹੀਂ ਆ ਦੱਸਣ ਦੀ ਗੱਲ ਆ, ਜਿੱਧਰ ਦੀ ਮਰਜ਼ੀ,
ਆਹ ਵੇਖੋ, ਠੰਡੀ ਧੀਰੀ ਆ ਦੋਵੇਂ। ਠੀਕ ਆ,
ਇਹ ਨਹੀਂ ਆ
ਕੋਈ ਮਸਲਾ ਨਹੀਂਗਾ। ਬਾਕੀ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਵੱਡੀ ਵੈੜ ਵੱਡੀ।
ਠੀਕ ਆ, ਆ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ ਜੀ। ਧੰਨਵਾਦ।